ਮੁੰਡਿਆਂ ਨੂੰ ਚੱਕ ਚੱਕ ਕੇ ਘਰਾਂ ਚੋਂ ਬੇਕਸੂਰ ਸ਼ਹੀਦ ਕੀਤਾ ਜਾ ਰਿਹਾ ਸੀ। ਗੱਲ ਕਰੀਏ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ, ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਨਹੀਂ ਬਖਸ਼ਿਆ ਮੌਕੇ ਦੀ ਸਰਕਾਰ ਨੇ।
ਘਿਨਾਉਣਾ ਪਾਪ ਕੀਤਾ, ਪਰ ਉਹਨਾਂ ਨੂੰ ਰਿਹਾ ਕਰ ਸਕਦੇ ਨੇ, ਪਰ ਸਾਡਿਆਂ ਨੂੰ ਕਿਉਂ ਨਹੀਂ?
ਇਹੀ ਤਾਂ ਵਿਤਕਰਾ ਜਿਹੜਾ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਕਿਉਂਕਿ ਸਾਡੇ ਤੇ ਸਰਕਾਰਾਂ ਵੱਲੋਂ ਬਹੁਤ ਜ਼ੁਲਮ ਹੋਏ। ਭਾਵੇਂ ਉੱਨੀ ਸੌ ਚੁਰਾਸੀ 'ਚ ਸਿੱਖਾਂ ਦਾ ਇਸ ਦੇਸ਼ 'ਚ ਕਤਲੇਆਮ ਹੋਇਆ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਸਾਨੂੰ ਜਿਹੜੀ ਘੱਟ ਗਿਣਤੀਆਂ ਨੂੰ ਇਹ ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ, ਉਹਨਾਂ ਨੂੰ ਅਹਿਸਾਸ ਕਰਾਉਣੀ ਹੈ ਕਿ ਤੁਸੀਂ ਇਸ ਦੇਸ਼ 'ਚ ਗੁਲਾਮਾਂ ਵਾਲੀ ਜ਼ਿੰਦਗੀ ਜੀ। ਦੇਖੋ, ਕਾਨੂੰਨ ਦੇ ਤੇ ਇਨਸਾਫ ਦੇ ਪਿੱਛੇ ਇੱਕ ਗੱਲ ਜ਼ਰੂਰ ਹੈ, ਜਿਹੜਾ ਇਹ ਵੋਟ ਬੈਂਕ ਸਰਕਾਰਾਂ ਸਮਝਦੀਆਂ ਨਾ, ਉਸ ਸਰਸਾ ਸਾਧ ਜਿਹੜਾ ਸਾਧ ਹੈ ਸਰਸੇ ਵਾਲਾ, ਉਹਦੇ ਪਿੱਛੇ ਸਰਕਾਰ ਸਮਝ ਰਹੀ ਹੈ ਕਿ ਇੱਕ ਬਹੁਤ ਵੱਡਾ ਵੋਟ ਬੈਂਕ ਹੈ। ਉਹ ਸਾਡੇ ਸਿੰਘ ਜਿਹੜੇ ਫਰਜ਼ ਕਰੋ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰ ਰਹੇ ਸੀ ਜਾਂ ਅੰਮ੍ਰਿਤ ਛਕਾ ਰਹੇ ਸੀ, ਉਹ ਲਹਿਰ ਚਲਾ ਰਹੇ ਸੀ, ਉਹਨਾਂ ਨੇ ਚੱਕ ਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਤਿਆ, ਗਲਤ ਹੈ। ਹੁਣ ਇੱਕ ਸਿੰਘ ਕੁਲਵੰਤ ਸਿੰਘ ਜਿਹੜਾ ਉਹਨਾਂ ਦੇ ਚਾਚਾ ਜੀ ਚੜ੍ਹਾਈ ਕਰ ਗਏ ਸੀ, ਉਹ ਵੀ ਉਹਨਾਂ ਨਾਲ ਸਰਾਸਰ ਧੱਕਾ, ਕਿਉਂਕਿ ਪਰੋਲ ਤੇ ਆ ਕੇ ਵੀ ਉਹਨਾਂ ਨੂੰ ਆਪਣੇ ਘਰ ਨਹੀਂ ਜਾਣ ਦਿੱਤਾ।
ਕੌਮੀ ਇਨਸਾਫ ਮੋਰਚੇ ਨੂੰ ਲੱਗੇ ਹੋਏ ਇੱਕ ਸਾਲ ਦੇ ਕਰੀਬ ਹੋ ਚੁੱਕਿਆ ਹੈ। ਹੁਣ ਤੱਕ ਕੌਮੀ ਇਨਸਾਫ ਮੋਰਚਾ ਕਿੱਥੇ ਪਹੁੰਚ ਚੁੱਕਿਆ? ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਭਾਈ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ ਬਾਪੂ ਗੁਰਚਰਨ ਸਿੰਘ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇੱਕ ਸਾਲ ਦੇ ਕਰੀਬ ਕੌਮੀ ਇਨਸਾਫ ਮੋਰਚੇ ਨੂੰ ਹੋ ਚੁੱਕਿਆ ਹੈ। ਪਹਿਲਾਂ ਵੀ ਅਜਿਹੀਆਂ ਕਈ ਕਾਲਾਂ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਦਿੱਤੀਆਂ ਜਾ ਚੁੱਕੀਆਂ ਨੇ, ਵੱਡੇ ਸੰਘਰਸ਼ ਉਲੀਕੇ ਗਏ ਨੇ। ਕੀ ਕਾਰਨ ਲੱਗਦਾ ਕਿ ਅੱਜ ਵੀ ਜੋ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ?
ਦੇਖੋ, ਮੋਰਚਿਆਂ ਦਾ ਇਹ ਹੁੰਦਾ ਵੀ ਇਨਸਾਫ ਲੈਣ ਵਾਸਤੇ ਸਰਕਾਰਾਂ ਤੇ ਦਬਾਅ ਪਾਉਣ ਲਈ ਤਰ੍ਹਾਂ ਵੱਖ-ਵੱਖ ਪ੍ਰੋਗਰਾਮ ਦਿੱਤੇ ਜਾਂਦੇ ਆ। ਇੱਕ ਤਾਂ ਸੰਗਤਾਂ ਤੱਕ ਉਹ ਸੁਨੇਹਾ ਪਹੁੰਚਾਉਣ ਵਾਸਤੇ ਵੀ ਵਾਕਈ ਸਰਕਾਰਾਂ ਸਾਨੂੰ ਇਨਸਾਫ ਦੇਣ ਲਈ ਤਿਆਰ ਨਹੀਂ। ਸੋ ਜਿਹੜਾ ਕੌਮੀ ਇਨਸਾਫ ਮੋਰਚਾ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲੱਗਿਆ, ਇਹ 'ਚ ਵੀ ਵੱਖ-ਵੱਖ ਪ੍ਰੋਗਰਾਮ ਮੋਰਚੇ ਵੱਲੋਂ ਦਿੱਤੇ ਜਾ ਰਹੇ ਹੈ। ਹੁਣ ਵੀ ਜਿਹੜਾ ਇੱਕ ਸਰਕਾਰਾਂ ਤੇ, ਕਿਉਂਕਿ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ, ਭਾਵੇਂ ਪੰਜਾਬ ਦੀ ਸਰਕਾਰ ਹੈ ਭਾਵੇਂ ਸੈਂਟਰ ਦੀ ਸਰਕਾਰ ਹੈ।
ਇੱਕ ਵੱਡੇ ਮੁਲਜ਼ਮ, ਗੁਜਰਾਤ ਦੰਗਿਆਂ ਦੇ ਜਿਹੜੇ ਮੁਲਜ਼ਮ ਸੀਗੇ, ਉਹਨਾਂ ਨੂੰ ਵੀ ਇੱਕ ਟਾਈਮ ਤੇ ਜਾ ਕੇ ਰਿਹਾ ਕਰ ਦਿੱਤਾ ਗਿਆ ਸੀਗਾ। ਤਾਂ ਜਿਨ੍ਹਾਂ ਦੁਆਰਾ ਵੱਡਾ ਜਿਹੜਾ ਪਾਪ ਕੀਤਾ ਗਿਆ ਸੀਗਾ, ਗੈਂਗ ਰੇਪ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਪੂਰੇ ਪਰਿਵਾਰ ਦਾ ਕਤਲ ਵੀ ਕਰ ਦਿੱਤਾ ਗਿਆ ਸੀਗਾ। ਫਿਰ ਕੀ ਕਾਰਨ ਲੱਗਦਾ ਕਿ ਬੰਦੀ ਸਿੰਘਾਂ ਤਾਂ ਆਪਣੇ ਧਰਮ ਦੇ ਲਈ ਲੜੇ ਨੇ, ਫਿਰ ਵੀ ਇਹਨਾਂ ਦੇ ਪ੍ਰਤੀ ਇੰਨੀ ਜ਼ਿਆਦਾ ਜੋ ਸਰਕਾਰ ਉਹ ਕਿਉਂ ਹੈ?
ਦੇਖੋ, ਜਿਹੜਾ ਗੁਜਰਾਤ ਦਾ ਬਿਲਕਿਸ ਬਾਨੋ ਕੇਸ ਹੈ, ਉਹ ਇੱਕ ਅਲੱਗ ਤਰ੍ਹਾਂ ਦਾ ਕੇਸ ਹੈ।
ਇਹ ਸਿੱਖਾਂ ਤੋਂ ਬਹੁਤ ਜੁਦਾ ਹੈ, ਕਿਉਂਕਿ ਇੱਕ ਧਰਮ ਦੇ ਜੀਆਂ ਨੂੰ ਬਲਾਤਕਾਰ ਕਰਨਾ, ਫਿਰ ਉਹਨਾਂ ਨੂੰ ਮਾਰ ਦੇਣਾ, ਫਿਰ ਉਹਨਾਂ ਦੇ ਕਾਤਲਾਂ ਨੂੰ ਬਿਨਾਂ ਉਸ ਤੋਂ ਰਿਹਾਈ ਕਰ ਦੇਣੀ। ਸੋ ਸਾਡੇ ਜਿਹੜੇ ਸਿੱਖ ਹੈ ਉਹਨਾਂ ਦਾ ਕੇਸ ਹੈ ਜਿਹੜਾ ਅਲੱਗ ਤਰ੍ਹਾਂ ਦਾ, ਕਿਉਂਕਿ ਉਸ ਟਾਈਮ ਜਦੋਂ ਸਾਡਿਆਂ ਨੇ ਕਾਰਜ ਕੀਤੇ, ਸਿੱਖਾਂ 'ਤੇ ਜ਼ੁਲਮ ਹੋ ਰਿਹਾ ਸੀ, ਸਿੱਖਾਂ ਦੇ ਨੌਜਵਾਨ ਮੁੰਡਿਆਂ ਨੂੰ ਚੱਕ ਚੱਕ ਕੇ ਘਰਾਂ 'ਚੋਂ ਬੇਕਸੂਰ ਸ਼ਹੀਦ ਕੀਤਾ ਜਾ ਰਿਹਾ ਸੀ। ਗੱਲ ਕਰੀਏ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ, ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਨਹੀਂ ਬਖਸ਼ਿਆ ਮੌਕੇ ਦੀ ਸਰਕਾਰ ਨੇ। ਸੋ ਉਹ ਇਨਸਾਫ ਲੈਣ ਲਈ ਸਾਡੇ ਸਿੰਘਾਂ ਨੇ ਕਾਰਜ ਕੀਤਾ। ਜਿਹੜਾ ਉਹ ਗੁਜਰਾਤ ਦਾ ਕੇਸ ਹੈ ਉਹ ਅਲੱਗ ਤਰ੍ਹਾਂ ਦਾ ਕੇਸ।
ਨਹੀਂ, ਸਵਾਲ ਤਾਂ ਇਹੀ ਹੈ ਨਾ ਕਿ ਉਹਨਾਂ ਨੇ ਐਡਾ ਘਿਨਾਉਣਾ ਪਾਪ ਕੀਤਾ, ਪਰ ਉਹਨਾਂ ਨੂੰ ਰਿਹਾ ਕਰ ਸਕਦੇ ਨੇ, ਪਰ ਸਾਡਿਆਂ ਨੂੰ ਕਿਉਂ ਨਹੀਂ?
ਇਹੀ ਤਾਂ ਵਿਤਕਰਾ ਜਿਹੜਾ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਕਿਉਂਕਿ ਸਾਡੇ ਤੇ ਸਰਕਾਰਾਂ ਵੱਲੋਂ ਬਹੁਤ ਜ਼ੁਲਮ ਹੋਏ। ਭਾਵੇਂ ਉੱਨੀ ਸੌ ਚੁਰਾਸੀ 'ਚ ਸਿੱਖਾਂ ਦਾ ਇਸ ਦੇਸ਼ 'ਚ ਕਤਲੇਆਮ ਹੋਇਆ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਸਾਨੂੰ ਜਿਹੜੀ ਘੱਟ ਗਿਣਤੀਆਂ ਨੂੰ ਇਹ ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ, ਉਹਨਾਂ ਨੂੰ ਅਹਿਸਾਸ ਕਰਾਉਣੀ ਹੈ ਕਿ ਤੁਸੀਂ ਇਸ ਦੇਸ਼ 'ਚ ਗੁਲਾਮਾਂ ਵਾਲੀ ਜ਼ਿੰਦਗੀ ਜੀਉ ਰਹੇ।
ਕਿਤੇ ਨਾ ਕਿਤੇ ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ, ਜਿਵੇਂ ਸਰਸੇ ਵਾਲੇ ਸਾਧ ਦੀ ਗੱਲ ਕਰੀਏ, ਜਦੋਂ ਉਹਨਾਂ ਨੂੰ ਪੈਰੋਲ ਮਿਲਦੀ ਹੈ ਤਾਂ ਉਹਨਾਂ ਨੂੰ ਇੱਕ ਰਾਜੇ ਵਾਂਗ ਉਹਨਾਂ ਦੇ ਡੇਰੇ 'ਤੇ ਪਹੁੰਚਾਇਆ ਜਾਂਦਾ, ਪਰ ਇੱਕ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਸ ਨੂੰ ਸਰਕਾਰ ਦੇ ਵੱਲੋਂ ਪੈਰੋਲ ਮਿਲਦੀ ਹੈ ਛੇ ਦਿਨਾਂ ਦੀ ਆਪਣੇ ਘਰ ਦੇ ਵਿੱਚ ਹੋਏ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ, ਪਰ ਸਰਕਾਰ ਉਹਨਾਂ ਨੂੰ ਉਸ ਵਿੱਚ ਸ਼ਾਮਲ ਹੋਣ ਦੀ ਜਗ੍ਹਾ ਸੀ ਆਈ ਏ ਦੇ ਵੱਲੋਂ ਉਹਨਾਂ ਨੂੰ ਰੋਕ ਲਿਆ ਜਾਂਦਾ। ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕਾਨੂੰਨ ਦੇ ਤੇ ਇਨਸਾਫ ਦੇ ਪਿੱਛੇ ਇੱਕ ਗੱਲ ਜ਼ਰੂਰ ਹੈ, ਜਿਹੜਾ ਇਹ ਵੋਟ ਬੈਂਕ ਸਰਕਾਰਾਂ ਸਮਝਦੀਆਂ ਨਾ, ਉਸ ਸਰਸਾ ਸਾਧ ਜਿਹੜਾ ਸਾਧ ਹੈ ਸਰਸੇ ਵਾਲਾ, ਉਹਦੇ ਪਿੱਛੇ ਸਰਕਾਰ ਸਮਝ ਰਹੀ ਹੈ ਕਿ ਇੱਕ ਬਹੁਤ ਵੱਡਾ ਵੋਟ ਬੈਂਕ ਹੈ। ਇਸੇ ਕਰਕੇ ਉਹਨੂੰ ਬਾਰ-ਬਾਰ ਪਰੋਲ ਦੇਈ ਜਾ ਰਹੀ ਹੈ। ਢਾਈ ਸਾਲਾਂ 'ਚ ਅੱਠਵੀਂ ਵਾਰ ਪਰੋਲ 'ਤੇ ਆਇਆ, ਜੋ ਸਰਾਸਰ ਗਲਤ ਹੈ। ਪਰ ਦੂਜੇ ਪਾਸੇ ਉਹ ਸਾਡੇ ਸਿੰਘ ਜਿਹੜੇ ਫਰਜ਼ ਕਰੋ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰ ਰਹੇ ਸੀ ਜਾਂ ਅੰਮ੍ਰਿਤ ਛਕਾ ਰਹੇ ਸੀ, ਉਹ ਲਹਿਰ ਚਲਾ ਰਹੇ ਸੀ, ਉਹਨਾਂ ਨੇ ਚੱਕ ਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਤਿਆ, ਗਲਤ ਹੈ। ਹੁਣ ਇੱਕ ਸਿੰਘ ਕੁਲਵੰਤ ਸਿੰਘ ਜਿਹੜਾ ਉਹਨਾਂ ਦੇ ਚਾਚਾ ਜੀ ਚੜ੍ਹਾਈ ਕਰ ਗਏ ਸੀ, ਉਹ ਵੀ ਉਹਨਾਂ ਨਾਲ ਸਰਾਸਰ ਧੱਕਾ, ਕਿਉਂਕਿ ਪਰੋਲ 'ਤੇ ਆ ਕੇ ਵੀ ਉਹਨਾਂ ਨੂੰ ਆਪਣੇ ਘਰ ਨਹੀਂ ਜਾਣ ਦਿੱਤਾ, ਉਹਨਾਂ ਨੂੰ ਥਾਣੇ 'ਚ ਰੱਖਿਆ ਗਿਆ। ਇਹ ਕਾਹਦੀ ਪਰੋਲ ਹੋਈ? ਕਿਉਂਕਿ ਉਹ ਉੱਥੇ ਵੀ ਜੇਲ੍ਹ ਸੀ, ਇੱਥੇ ਵੀ ਜੇਲ੍ਹ 'ਚ ਰੱਖਿਆ ਗਿਆ। ਸੋ ਇਹ ਸਰਾਸਰ ਧੱਕਾ ਜਿਹੜਾ ਸਾਡੇ ਕਾਨੂੰਨੀ ਹੱਕਾਂ 'ਤੇ ਵੀ ਇਹ ਧੱਕਾ, ਸਾਡੇ ਜਿਹੜੇ ਮਨੁੱਖੀ ਅਧਿਕਾਰ ਹੈ ਉਹਨਾਂ ਨਾਲ ਵੀ ਇਹ ਧੱਕਾ।
ਭਾਈ ਜਗਤਾਰ ਸਿੰਘ ਹਵਾਰਾ ਨੂੰ ਚੰਡੀਗੜ੍ਹ ਅਦਾਲਤ ਦੇ ਵੱਲੋਂ ਵੀ ਦੋ ਕੇਸਾਂ ਦੇ ਵਿੱਚੋਂ ਬਰੀ ਕੀਤਾ ਗਿਆ ਤੇ ਹਾਲ ਹੀ ਦੇ ਵਿੱਚ ਮੋਹਾਲੀ ਅਦਾਲਤ ਦੇ ਵੱਲੋਂ ਵੀ ਜਿਹੜਾ ਬਰੀ ਕੀਤਾ ਗਿਆ। ਕੌਮੀ ਇਨਸਾਫ ਮੋਰਚੇ ਦੀ ਇੱਕ ਵੱਡੀ ਸਫਲਤਾ ਕਹਿ ਸਕਦੇ ਹਾਂ?
ਬਿਲਕੁਲ ਜੀ, ਇਹ ਮੋਰਚੇ ਦੀ ਵੱਡੀ ਪ੍ਰਾਪਤੀ ਹੈ ਉਹਨਾਂ ਨੂੰ ਹੋਇਆ। ਚਲੋ ਕੋਰਟ ਨੇ ਦਬਾਅ ਬਣਿਆ ਕੋਰਟ 'ਤੇ, ਉਹਨਾਂ ਨੇ ਉਹਨਾਂ ਨੂੰ ਕੇਸਾਂ 'ਚ ਬਰੀ ਹੋਏ ਆ।
ਹਾਂਜੀ।
ਠੀਕ ਹੈ ਜੀ। ਤਾਂ ਹੁਣ ਲੋਕਾਂ ਦਾ ਅਕਸਰ ਇਹ ਸਵਾਲ ਰਹਿੰਦਾ ਹੈ ਕਿ ਇੱਕ ਸਾਲ ਦੇ ਵਿੱਚ ਵੱਡੇ ਸੰਘਰਸ਼ ਉਲੀਕੇ ਗਏ, ਤਾਂ ਕੌਮੀ ਇਨਸਾਫ ਮੋਰਚਾ ਕਿੱਥੇ ਪਹੁੰਚ ਚੁੱਕਿਆ, ਹੁਣ ਤੱਕ ਦੀਆਂ ਕੀ ਪ੍ਰਾਪਤੀਆਂ ਨੇ ਤੇ ਕਿਹੜੀਆਂ ਜਿਹੜੀਆਂ ਮੰਗਾਂ ਨੇ ਹਾਲੀ ਵੀ ਬਾਕੀ ਨੇ ਜਿਨ੍ਹਾਂ ਕਰਕੇ ਮੋਰਚਾ ਲੱਗਿਆ ਹੋਇਆ?
ਦੇਖੋ, ਮੰਗਾਂ ਤਾਂ ਮੇਨ ਜਿਹੜੀਆਂ ਉਹ ਅਜੇ ਸਾਡੀ ਮੰਗ ਹੈ ਜਿਹੜੀ ਨੌ ਸਿੰਘਾਂ ਦੀ ਪੱਕੀ ਰਿਹਾਈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ, ਉਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ, ਬਹਿਬਲ ਕਲਾਂ 'ਚ ਜਿਹੜੇ ਸਿੰਘ ਸ਼ਹੀਦ ਹੋਏ ਆ ਉਹਨਾਂ ਦਾ ਇਨਸਾਫ, ਤਿੰਨ ਸੌ ਅਠਾਈ ਸਰੂਪ ਜਿਹੜੇ ਲਾਪਤਾ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਦਾ ਇਨਸਾਫ। ਜਦੋਂ ਤੱਕ ਉਹ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਤਾਂ ਅਸੀਂ ਇਹ ਮੋਰਚਾ ਜਾਰੀ ਰਹੇ।